ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਹੋਰ ਦਿਖਾਉਂਦੇ ਹਾਂ। ਦੇਖੋ ਹੁਣ ਤੁਸੀਂ ਪੰਜਾਬ ਦਾ ਕੀ ਹਾਲ ਹੋ ਰਿਹਾ ਹੈ, ਸਿੱਖ ਧਰਮ ਦਾ ਯਾਰ ਕੀ ਹਾਲ ਹੋ ਰਿਹਾ ਹੈ। ਕੀ ਕਰੂ ਯਾਰ ਸਿੱਖ ਕੌਮ ਅੱਗੇ ਜਾ ਕੇ, ਜਦੋਂ ਆਪਣਾ ਕੋਈ ਵਾਲੀ ਵਾਰਸ ਹੀ ਹੈ ਨਹੀਂ, ਲਵਾਰਸ ਤੁਰੀ ਫਿਰਦੀ ਆਪਣੀ ਸਿੱਖ ਕੌਮ, ਲਵਾਰਸ। ਸੰਤ ਭਿੰਡਰਾਂ ਵਾਲਿਆਂ ਤੋਂ ਬਾਅਦ ਆਪਾਂ ਨੂੰ ਇੱਕ ਅਕਾਲ ਤਖਤ ਦਾ ਜਥੇਦਾਰ ਮਿਲਿਆ ਸੀਗਾ ਭਾਈ ਕੌਂਕੇ ਸਾਹਿਬ, ਉਹ ਵੀ ਇਹਨਾਂ ਨੇ ਸ਼ਹੀਦ ਕਰਾਤਾ ਉਦੋਂ। ਅੱਜ ਤੱਕ ਉਹਨੂੰ ਭਗੌੜਾ ਕਰਾਰ ਦਿੱਤਾ ਹੋਇਆ, ਉਹਦਾ ਕੋਈ ਨਿਆਂ ਨਹੀਂ ਮਿਲਿਆ, ਕਿਉਂਕਿ ਉਹ ਜੁਰਤ ਵਾਲਾ ਜਥੇਦਾਰ ਸੀ ਸੰਤਾਂ ਵਾਂਗੂ। ਇਹਨਾਂ ਨੇ ਆਪਣਿਆਂ ਨੇ ਫੇਰ ਆਖਿਆ ਵੀ ਇਹ ਤਾਂ ਇੱਕ ਮਾਰਿਆ ਸੀ ਦੂਜਾ ਆ ਗਿਆ। ਉਹਦੇ 'ਚ ਸੀ ਜੁਰਤ ਗੁਰਦੇਵ ਸਿੰਘ ਕੌਂਕੇ 'ਚ। ਉਹ ਗੱਲ ਮੂੰਹ 'ਤੇ ਕਹਿੰਦਾ ਸੀ, ਸਿੱਖ ਕੌਮ ਤੋਂ ਜਿਹੜੀ ਭਾਣਾ ਗਲਤ ਵਾਪਰਦਾ ਸੀ ਉਹਦੀ ਉਹਦਾ ਸਟੈਂਡ ਲੈਂਦਾ ਸੀ ਅਤੇ ਉੱਧਰ ਸੰਤ ਲੈਂਦੇ ਸੀ। ਇਹੋ ਜਿਹੇ ਬੰਦੇ ਸੈਂਟਰ ਨੂੰ ਨਹੀਂ ਚਾਹੀਦੇ। ਅੱਜ ਦੇਖੋ ਕੀ ਹਾਲ ਹੈ, ਐਮੀ ਵਿਰਕ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਰਛਾਈ ਦਿਖਾਈ ਜਾਂਦਾ, ਮਰਦਾਨਾ ਬਣਾਈ ਬੈਠਾ, ਬਾਲਾ ਬਣਾਈ ਫਿਰਦਾ, ਉਹਦੇ 'ਤੇ ਗੀਤ ਚੱਲ ਰਿਹਾ ਹੈ। ਯਾਰ ਆਪਣੀ ਕੌਮ ਦੇ ਐਡੀ ਵੱਡੀ ਬੇਇੱਜ਼ਤੀ ਕਰ ਰਹੇ ਇਹ ਯਾਰ ਗਾਉਣ ਜੇ ਵਾਲੇ। ਇਹਨੇ ਤਾਂ ਦੁਰਦਸ਼ਾ ਵੱਢਤੀ ਸਿੱਖ ਕੌਮ ਦੀ ਯਾਰ ਜਮਾਂ ਹੀ। ਹੈ ਜ਼ਰੂਰਤ ਕਿਸੇ ਦੀ ਵੀ ਗੁਰੂ ਨਾਨਕ ਦੇਵ ਬਣ ਜੂਗਾ ਕੋਈ? ਉੱਧਰ ਇੱਕ ਮੱਧ ਪ੍ਰਦੇਸ਼ ਦੇ ਵਿੱਚ ਉਹ ਇੱਕ ਕੁੜੀ ਬਣ ਗਈ ਗੁਰੂ ਨਾਨਕ ਦੇਵ ਮਹਾਰਾਜ, ਲੈ ਦੱਸ, ਤੂੰਬਾ ਫੜ ਲਿਆ ਹੱਥ 'ਚ, ਭੂਰੀ ਲੈ ਲਈ ਉਵੇਂ ਉੱਤੇ ਦਾੜ੍ਹੀ ਲਾ ਲਈ ਅਤੇ ਹੈ ਕੁੜੀ ਆ ਉਹ। ਕਿਉਂ ਯਾਰ ਸਿੱਖ ਕੌਮ ਦਾ ਜਲੀਲ ਹੋ ਰਿਹਾ ਸਿੱਖ ਕੌਮ ਯਾਰ, ਕੋਈ ਜਥੇਦਾਰ ਕੋਈ ਬੋਲਦਾ ਹੀ ਨਹੀਂ। ਕੋਈ ਸਿੱਖ ਕੌਮ ਦਾ ਆਗੂ ਨਹੀਂ, ਜਿਹੜੇ ਆਪਦੇ ਆਪ ਨੂੰ ਬਣੇ ਫਿਰਦੇ, ਚੋਲੇ ਜਿਹੇ ਪਾਈ ਫਿਰਦੇ, ਕੋਈ ਇਹਨਾਂ 'ਚੋਂ ਨਹੀਂ ਬੋਲਦਾ। ਐਡੀ ਯਾਰ ਸਿੱਖੀ ਦੀ ਦੁਰਦਸ਼ਾ। ਅੱਜ ਇਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪਰਛਾਵੇਂ ਜਿਹੇ 'ਚ ਬਣਾ ਕੇ ਦਿਖਾਤਾ। ਕੋਈ ਬੰਦਾ ਤਾਂ ਹੋਊਗਾ ਹੀ ਨਾ ਉਹ ਜਿਹੜਾ ਚਾਦਰ ਦੇ ਥੱਲੇ ਬੈਠਾ, ਉਹਦਾ ਗੁਰੂ ਨਾਨਕ ਦੇਵ ਮਹਾਰਾਜ ਵਰਗਾ ਹੈਗਾ ਵਾ ਦੂਜਾ ਉਹਦਾ ਕਿਰਦਾਰ ਜਿਹੜਾ ਬਣਿਆ ਬੈਠਾ। ਕਿਉਂ ਯਾਰ ਆਪਣੀ ਇਹ ਦੁਰਦਸ਼ਾ ਕਰ ਰਹੇ ਆ ਯਾਰ। ਐਂ ਗਿਆ ਤਾਂ ਕੱਲ੍ਹ ਨੂੰ ਇਹਨਾਂ ਨੇ ਬਾਬਾ ਦੀਪ ਸਿੰਘ ਨੂੰ ਦਿਖਾ ਦੇਣਗੇ, ਗਲ ਕੱਟਿਆ ਦਿਖਾ ਦੇਣਗੇ ਕਿਸੇ ਦਾ, ਬਣਾ ਲੈਣਗੇ ਕਿਸੇ ਬੁੜੇ ਜਿਹੇ ਨੂੰ, ਇਹੋ ਜਿਹੇ ਨੂੰ ਖੋਪਰੀ ਲਹਿੰਦੀ ਦਿਖਾ ਦੇਣਗੇ ਕਿਸੇ ਬਜ਼ੁਰਗ ਨੂੰ, ਤਾਂ ਬਿਠਾ ਦੇਣਗੇ ਵੀ ਆਹ ਦੇਖੋ ਭਾਈ ਤਾਰੂ ਸਿੰਘ ਦੀ ਖੋਪਰੀ ਐਂ ਲਹਿੰਦੀ ਆ, ਬਣਾ ਕੇ ਬਹਿ ਜਾਣਗੇ ਬੰਦਾ ਕੋਈ।
ਕਿਸੇ ਬਜ਼ੁਰਗ ਨੂੰ ਲੈ ਕੇ ਬੰਦ ਬੰਦ ਕੱਟਦਾ ਦਿਖਾ ਦੇਣਗੇ। ਯਾਰ ਆਪਣੀ ਕੌਮ ਦੀ ਕੋਈ ਬੰਦਾ ਉਹ ਨਹੀਂ ਬਣਾ ਸਕਦਾ, ਮਰਨੀ ਮਰ ਜਾਵੇ। ਅੱਜ ਸੰਤ ਭਿੰਡਰਾਂ ਵਾਲੇ ਜਿਉਂਦੇ ਹੁੰਦੇ ਨਾ ਅਤੇ ਅੱਗ ਲੱਗ ਜਾਣੀ ਸੀ ਸੀਨੇ ਨੂੰ। ਜਿੰਨਾ ਚਿਰ ਉਹਨੂੰ ਸੋਧਦੇ ਨਹੀਂ ਸੀ ਐਮੀ ਵਿਰਕ ਨੂੰ, ਉਨਾ ਚਿਰ ਹਟਣਾ ਨਹੀਂ ਸੀਗਾ। ਜਦੋਂ ਆਪਣੀ ਕੌਮ ਲੀਡਰਲੈਸ ਹੋਵੇ ਨਾ, ਅਤੇ ਅੱਜ ਜ਼ਰੂਰਤ ਤਾਂ ਪੈ ਰਹੀ ਆ, ਤਾਂ ਕਾਮਾ ਰੋੜੀ ਪੈ ਰਹੀ ਹੈ। ਅੱਜ ਗਿੱਦੜ ਕਲੋਲਾਂ ਕਰਦੇ ਆ ਮਾਰਾਂ ਸ਼ੇਰਾਂ ਦੀਆਂ। ਅਤੇ ਕੀ ਯਾਰ ਅਕਾਲ ਤਖਤ ਦਾ ਜਥੇਦਾਰ ਬਾਬਾ ਧੁੰਮਾ ਲੈ ਦੱਸ, ਉਹ ਕੀ ਯਾਰ ਉਹ ਹੈਗਾ ਤੂੰ ਦਮਦਮੀ ਟਕਸਾਲ ਦਾ ਪੰਦਰਵਾਂ ਮੁਖੀ, ਕਿਤੇ ਦਿੱਤਾ ਤੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ 'ਤੇ ਬੋਲਿਆ ਕਦੇ ਮਹਾਰਾਜ ਦੀ ਖਾਤਰ? ਬਾਦਲਾਂ ਰਲ ਕੇ ਤੂੰ ਸਰਸੇ ਵਾਲੇ ਨੂੰ ਤੂੰ ਦੇਤੀ ਮਾਫੀ ਦੇਤੀ। ਹੁਣ ਇਹ ਜਾ ਕੇ ਬੀ ਜੇ ਪੀ ਨੂੰ ਸਮਰਥਨ ਦੇਈ ਜਾਂਦਾ ਅਤੇ ਸਾਰੀ ਕੌਮ ਨੂੰ ਵੇਚੀ ਜਾਂਦਾ ਬੈਠਾ। ਕੋਈ ਇਹਦੇ ਮਗਰ ਕੌਮ ਨਹੀਂ ਹੈ, ਨਾ ਕਿਸੇ ਨੇ ਜਾਣਾ, ਨਾ ਸਮਰਥਨ ਦੇਣਾ, ਦੇਈ ਜਾਣ ਦੇ ਇਹਨੂੰ ਇਕੱਲੇ ਨੂੰ। ਇਹ ਯਾਰ ਕਿਤੇ ਇਹੋ ਜਿਹੇ ਜਥੇਦਾਰ ਹੁੰਦੇ ਆਪਣੇ ਜਿਹੜੇ ਕਿ ਕੌਮ ਨੂੰ ਵੇਚ ਦੇਣ। ਆ ਬੋਲਿਆ ਹੁਣ ਆਪਣਾ ਅਕਾਲ ਤਖਤ ਦਾ ਜਥੇਦਾਰ ਕੋਈ ਬੋਲਿਆ ਵੀ ਇਹਨੇ ਗੀਤ ਕਿਉਂ ਬਣਾਇਆ ਬਈ, ਕਿਉਂ ਇਹਨੇ ਗੁਰੂ ਮਹਾਰਾਜ ਦਾ ਪਰਛਾਵਾਂ ਦਿਖਾਇਆ? ਅੱਜ ਤਾਂ ਇਹ ਪਰਛਾਵੇਂ ਦਿਖਾਉਂਦੇ, ਕੱਲ੍ਹ ਨੂੰ ਪ੍ਰਤੱਖ ਦਿਖਾਉਣ ਲੱਗ ਜਾਣਗੇ। ਇੱਕ ਚਾਰ ਛਿੱਲੜਾਂ ਦੀ ਖਾਤਰ। ਮੈਂ ਤਾਂ ਇਹ ਗੱਲ ਕਹਿੰਦਾ ਸਾਧ ਸੰਗਤ, ਜੇ ਉਹਨੂੰ ਐਮੀ ਵਿਰਕ ਨੂੰ ਪੈਸੇ ਚਾਹੀਦੇ ਆ ਨਾ, ਪੈਸਿਆਂ ਦੀ ਥੋੜ ਤੋਂ ਕਰ ਰਿਹਾ ਵੀ ਮੈਨੂੰ ਪੈਸੇ ਹੋਰ ਬਣ ਜਾਣ, ਮੇਰੀ ਚੜ੍ਹਾਈ ਹੋ ਜੇ, ਯਾਰ ਸਿੱਖ ਕੌਮ ਦੇ ਮੂਹਰੇ ਹੱਥ ਬੰਨ੍ਹ ਕੇ ਬਹਿ ਜਾ, ਲੈ ਕੇ ਠੂਲਾ ਬਹਿ ਜਾ ਕੋਈ ਵੀ ਇਹਦੇ 'ਚ ਪੈਸੇ ਪਾ ਦਿਓ, ਭਰ ਦੇਣਗੇ ਤੇਰੇ ਗੀਜੇ, ਜਿੰਨੇ ਕਹੇਗਾ ਉਨੇ ਭਰ ਦੇਣਗੇ। ਸਿੱਖ ਕੌਮ ਆਪਣੀ ਇਹੋ ਜਿਹੀ ਹੈ। ਜੇ ਤੈਨੂੰ ਪੈਸਿਆਂ ਦੀ ਕਮੀ ਆ, ਮੰਗ ਲਾ ਪੈਸੇ ਕੌਮ ਤੋਂ, ਪਰ ਕੌਮ ਦਾ ਜਲੂਸ ਨਾ ਕੱਢੋ ਯਾਰ। ਜਦੋਂ ਆਪਣੇ ਨੁਕਸਾਨ ਹੋਣਾ ਨਾ ਖਾਲਸਾ ਕੌਮ ਦਾ, ਉਦੋਂ ਇੱਥੋਂ ਹੀ ਮੁੱਢ ਬੰਨੀ ਦੇ ਆ। ਹੁਣ ਮੁੱਢੋਂ ਆ ਫਿਲਮਾਂ ਬਣਾਉਣ ਲੱਗ ਗਏ ਦੇ ਤੋਂ। ਹੁਣ ਤੇ ਹਿਸਾਬ ਲਾ ਲਓ ਤੁਸੀਂ, ਦਸ਼ਮੇਸ਼ ਕੋਈ ਕੋਈ ਦੁਕਾਨ ਦਾ ਨਾਂ ਰੱਖੀ ਫਿਰਦਾ, ਉੱਤੇ ਉੱਤੇ ਲਗਾ ਦਸ਼ਮੇਸ਼ ਹਾਲ ਜਾਂ ਦਸ਼ਮੇਸ਼ ਦੁਕਾਨ, ਅਤੇ ਵਿੱਚ ਹੋਈ ਕੀ ਜਾਂਦਾ। ਹਾਂ, ਸੰਤ ਜਰਨੈਲ ਸਿੰਘ ਕਹਿੰਦੇ ਹੁੰਦੇ, ਜੇ ਕੋਈ ਬੰਦਾ ਇਹੋ ਜਿਹੀ ਗੱਲ ਕਰਦਾ ਨਾ, ਕਿਸੇ ਨੂੰ ਉਡੀਕਣ ਦੀ ਲੋੜ ਨਹੀਂ, ਜਿੱਥੇ ਮਿਲਦਾ ਚਾੜ੍ਹ ਦਿਓ ਪਟੇ 'ਤੇ, ਫੇਰ ਹਟਣਗੇ ਇਹ। ਜੇ ਕੋਈ ਆ ਬੇਅਦਬੀ ਕਰਦਾ ਗੁਰੂ ਗ੍ਰੰਥ ਸਾਹਿਬ ਦੀ, ਪਟੇ 'ਤੇ ਚਾੜ੍ਹ ਦੋ। ਦੋ ਕੁ ਚਾੜ੍ਹੇ ਸੀਗੇ ਕਿਸਾਨ ਯੂਨੀਅਨ ਆਪਣੇ ਉੱਥੇ ਚਾੜ੍ਹੇ ਇੱਕ ਕਿਸਾਨਾਂ ਨੇ ਅਤੇ ਇੱਕ ਚਾੜ੍ਹੇ ਹਰਿਮੰਦਰ ਸਾਹਿਬ, ਉਦੋਂ ਮੁੜ ਕੇ ਬੇਅਦਬੀ ਰੁਕ ਗਈ ਸੀ। ਆ ਫੇਰ ਚੱਲ ਪਿਆ ਹੁਣ ਕੰਮ। ਮੰਦਬੁੱਧੀ ਕਹਿ ਕੇ ਬਸ ਸਾਰ ਦਿੰਦੇ ਆ, ਮੰਦਬੁੱਧੀ ਹੈ, ਕੋਈ ਸਜ਼ਾ ਨਹੀਂ।
ਇਹ ਤਾਂ ਤੁਸੀਂ ਸਮਾਂ ਹੋਰ ਠਹਿਰੋ, ਜੇ ਆਈਂ ਗਿਆ ਨਾ ਸਮਾਂ, ਇਹ ਤਾਂ ਗੁਰੂ ਗੋਬਿੰਦ ਸਿੰਘ ਆਪ ਬਣ ਕੇ ਬਹਿ ਜਾਣਗੇ ਆ ਗਾਉਣ ਵਾਲੇ, ਗੁਰੂ ਨਾਨਕ ਆਪ ਬਣ ਕੇ ਬਹਿ ਜਾਣਗੇ, ਨੌਵੇਂ ਪਾਤਸ਼ਾਹ ਆਪ ਬਣ ਜਾ ਕੇ ਆਪ ਬਣ ਕੇ ਬਹਿ ਜਾਣਗੇ ਵੀ ਅਸੀਂ ਸੀਸ ਕਟਾਉਂਦੇ ਹਾਂ। ਉੱਤੇ ਗੀਤ ਬਣਾ ਬਣਾ ਕੇ ਸੁਣਾਉਣਗੇ ਲੋਕਾਂ ਨੂੰ। ਆਪਣੇ ਵਰਗੇ ਤਾਂ ਬਸ ਦੇਖ ਕੇ ਹਾ ਹਾ, ਇਹ ਤਾਂ ਸੋਚਦੇ ਨੇ ਵੀ ਸਾਡੀ ਸਿੱਖ ਕੌਮ ਨਿਘਾਰ ਵੱਲ ਨੂੰ ਜਾਂਦੇ ਆ। ਗੁਰੂ ਮਹਾਰਾਜ ਨੇ ਆਪਣੀ ਮਦਦ ਨਹੀਂ ਕਰਨੀ ਜੇ ਆਪਾਂ ਨਾ ਬੋਲੇ ਇਹਨਾਂ ਗੱਲਾਂ 'ਤੇ। ਮਹਾਰਾਜ ਸੱਚੇ ਪਾਤਸ਼ਾਹ ਨੇ ਤੁਹਾਡੀ ਮਦਦ ਨਹੀਂ ਕਰਨੀ, ਤੁਹਾਡੇ ਵੱਲ ਨਹੀਂ ਹੋਣਾ ਵੀ ਕੋਈ ਬੋਲੇ ਨਹੀਂ ਗੁਰੂ ਸਾਹਿਬ ਬਾਰੇ ਤਾਂ ਯਾਰ। ਕਾਹਤੋਂ ਯਾਰ ਆਪਦੀ ਕੌਮ ਦਾ ਆਪ ਹੀ ਜਲੂਸ ਕੱਢੀ ਜਾਂਦੇ ਆ, ਆਪਣਿਆਂ ਤੋਂ ਹੀ ਆਪਣੇ ਗਲਤੀ ਕਰਾਈ ਜਾਂਦੇ ਆ ਯਾਰ, ਦੂਜੇ ਨੂੰ ਦੁਸ਼ਮਣ ਨੂੰ ਤਾਂ ਲੋੜ ਹੀ ਨਹੀਂ, ਆਪਣੀ ਆਪਣਿਆਂ 'ਤੇ ਤਾਂ ਇਹੋ ਜਿਹਾ ਕੁਛ ਕਰੀ ਜਾਂਦੇ ਆ। ਆ ਬੀੜ ਕਿਤੇ ਬੀੜੀਆਂ 'ਤੇ ਬਣਾ ਦਿੰਦੇ ਆ, ਕਿਤੇ ਕਿਤੇ ਬਣਾਉਂਦੇ ਆ। ਉਧਰ ਇੱਕ ਇੱਕ ਕਿਵੇਂ ਇੱਕ ਚਿਰ ਦੀ ਗੱਲ ਆ, ਉਦੋਂ ਗੁਰੂ ਨਾਨਕ ਦੇਵ ਮਹਾਰਾਜ ਦੀ ਬਣਾ ਕੇ ਅਤੇ ਨਾਲ ਸਿਗਰਟ ਫੜਾਈ ਵੀ ਸੀ, ਬਹੁਤ ਉਦੋਂ ਹੌਲਾ ਜੱਲਾ ਮਚਿਆ ਸੀ। ਹਾਂ, ਜੇ ਤੁਸੀਂ ਗੁਰੂ ਨਾਨਕ ਬਣਨਾ ਫਿਰ ਅਸਲੀ ਬਣ ਕੇ ਦਿਖਾਓ ਯਾਰ, ਦਿਖਾਓ ਤਾਂ ਤੁਹਾਡੇ 'ਚ ਜੁਰਤ ਹੈਗੀ ਤਾਂ। ਗੁਰੂ ਦਸਵੇਂ ਪਾਤਸ਼ਾਹ ਦਾ ਸਰੂਪ ਧਾਰ ਸਕਦੇ ਤਾਂ ਫਿਰ ਅਸਲੀ ਬਣ ਕੇ ਦਿਖਾਓ, ਤੁਹਾਨੂੰ ਪਤਾ ਲੱਗੇ ਵੀ ਕਿਵੇਂ ਫਿਰ ਸਿਆਲ ਦੀਆਂ ਰੁੱਤਾਂ 'ਚ ਦਸੰਬਰਾਂ 'ਚ ਨਿਕਲਣਾ ਪੈਂਦਾ, ਕਿਵੇਂ ਬੱਚੇ ਮਰਵਾਉਣੇ ਪੈਂਦੇ ਆ, ਕਿਵੇਂ ਫਿਰ ਕੰਡੇ ਸੂਲਾਂ 'ਤੇ ਨੰਗੇ ਪੈਰੀਂ ਤੁਰਨਾ ਪੈਂਦਾ, ਕਿਵੇਂ ਆ ਕੇ ਫਿਰ ਜੰਡਾਂ ਥੱਲੇ ਟਿੰਡ ਦੇ ਸਿਰਹਾਣੇ ਲੱਗਣੇ ਆ। ਦਿਖਾਓ ਤਾਂ ਲਾ ਕੇ ਫਿਰ, ਜੇ ਐਡੀ ਜੁਰਤ ਹੈਗੀ ਤੁਹਾਡੇ ਵਿੱਚ। ਕਿਉਂ ਇਹੋ ਜਿਹੀਆਂ ਯਾਰ ਗੱਲਾਂ, ਕੋਈ ਗੱਲ ਨਹੀਂ, ਇਹ ਬਾਤ ਨਹੀਂ, ਤੁਸੀਂ ਬਣਾ ਕੇ ਸਰੂਪ ਮਰਦਾਨਾ, ਮਰਦਾਨਾ ਦਾ ਗੁਰੂ ਨਾਨਕ ਦੇਵ ਮਹਾਰਾਜ ਦਾ ਭਾਈ ਸੀ ਵੱਡਾ। ਮਹਾਰਾਜ ਕਹਿੰਦੇ ਭਾਈ ਮਰਦਾਨਿਆ ਬਾਜ਼ਾਰ ਬਾਬ, ਐਉਂ ਕਹਿੰਦੇ ਸੀ ਮਹਾਰਾਜ। ਅਤੇ ਤੁਸੀਂ ਗੁਰੂ ਨਾਨਕ ਦੇਵ ਦੇ ਮਹਾਰਾਜ ਦੇ ਵੱਡੇ ਭਾਈ ਦੀ ਫੋਟੋ ਤੁਸੀਂ ਬਣਾ ਕੇ ਬਹਾਤਾ, ਪਤਾ ਨਹੀਂ ਕਿਹੜਾ ਬੁੜਾ ਜਿਹਾ ਫੜ ਕੇ, ਉਹਦਾ ਮਰਦਾਨੇ ਵਾਲਾ ਕਿਰਦਾਰ ਹੈਗਾ। ਬਹੁਤ ਯਾਰ ਆਪਣੇ ਤਾਂ ਬੰਦੇ, ਵਾਹਿਗੁਰੂ ਵਾਹਿਗੁਰੂ ਬਖਸ਼ ਲੈ ਯਾਰ ਪਰਮਾਤਮਾ ਬਖਸ਼ ਲੈ। ਕੀ ਯਾਰ ਵੇਖ ਤੂੰ ਕਰਿਆ ਯਾਰ, ਕਦੇ ਬੰਦਾ ਸਿੰਘ ਬਹਾਦਰ 'ਤੇ ਫਿਲਮ ਬਣਾਉਂਦੇ ਆ, ਕਦੇ ਉਹਦੇ ਵਿੱਚ ਉਹਦੇ ਕਿਰਦਾਰ ਤਾਂ ਦੇਖਿਆ ਕਰੋ ਯਾਰ, ਵਿੱਚੋਂ ਕੀ ਚੱਲ ਰਿਹਾ। ਬੰਦਾ ਸਿੰਘ ਬਹਾਦਰ ਨੂੰ ਤਾਂ ਇੱਕ ਨਿਮਾਣਾ ਦਿਖਾ ਦਿੰਦੇ ਆ ਇਹ। ਆਪਾਂ ਇੱਕ ਦੋ ਕੁ ਗੱਲਾਂ ਦੇਖ ਕੇ ਹਾਂ ਵੀ ਬਣ ਗਈ ਬੰਦਾ ਸਿੰਘ ਬਹਾਦਰ 'ਤੇ ਬਣ ਗਈ। ਅਰਦਾਸ ਫਿਲਮ ਕਰੀ ਆ ਸਾਰੀ, ਉਹਦੇ 'ਚ ਆਸ਼ਕੀ ਚੱਲੀ ਜਾਂਦੀ ਹੈ। ਅਰਦਾਸ ਦੇ ਵਿੱਚ ਇਹੋ ਜਿਹਾ ਕੁਛ ਹੁੰਦਾ ਹੁੰਦਾ ਕਰਦੇ ਆ ਇਹ ਯਾਰ। ਊਈਂ ਆਪਾਂ ਦੇਖ ਦੇਖ ਹੀ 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 ਕਰੀ ਜਾਂਦੇ ਇਹਨਾਂ ਨੂੰ। ਗੱਲ ਕਰ ਵੀ ਆਪਣੀ ਕੌਮ ਜਮਾਂ, ਜੇ ਲੀਡਰ ਆਪਾਂ ਨੂੰ ਇਹੋ ਜਿਹੀਆਂ ਗੱਲਾਂ ਸਮਝਾਉਣ, ਦੱਸਣ ਵੀ ਸਿੰਘੋ ਕਿਸੇ ਦੀ ਰੀਸ ਨਹੀਂ ਲਾਉਣੀ, ਨਾ ਦਿਖਾਉਣਾ, ਨਾ ਪੜਦੇ, ਨਾ ਮੂਹਰੇ, ਨਾ ਅੱਗੇ, ਨਾ ਪਿੱਛੇ ਨਹੀਂ ਦਿਖਾਉਣਾ, ਨਾ ਆਪਾਂ ਓਡੇ ਕਿਰਦਾਰ ਜੋਗੇ ਹੈਗੇ ਆ। ਜਾਣ ਦਿਓ, ਹੋਰ ਬਹੁਤ ਗੀਤ ਗਾਉਣ ਦੇ ਬੜੇ ਰਾਹ ਹੈਗੇ ਆ, ਹੋਰ ਗਾ ਲਓ ਯਾਰ, ਜਿੱਥੋਂ ਤੁਹਾਡੀ ਐਂ ਤੁਹਾਡੀ ਯਾਰ ਕਿਤੇ ਤਸਵੀਰਾਂ ਗੁਰੂ ਮਹਾਰਾਜ ਦੀਆਂ ਸਰੂਪ ਬਣਾ ਕੇ ਥੋੜ੍ਹੋ ਤੁਹਾਡੇ ਯਾਰ, ਤੁਸੀਂ ਤਾਂ ਊਈਂ ਆਪਦਾ ਕਿਰਦਾਰ ਹੀ ਸੱਟ ਲਿਆ ਆਪਦੇ, ਊਈਂ ਤੁਸੀਂ ਤਾਂ ਆਪੋ ਧਾਪ ਹੋ ਗਏ, ਜਿਵੇਂ ਮਰਜ਼ੀ ਸਿੱਖ ਕੌਮ ਨਾਲ ਕੋਈ ਕਰੀ ਜਾਵੇ। ਕਟਾ ਲਓਗੇ ਬੰਦ ਬੰਦ, ਚੜ੍ਹ ਜਾਓਗੇ ਚਰਖੜੀਆਂ 'ਤੇ। ਭਾਈ ਸਾਹਿਬ ਸਿੰਘ ਅਤੇ ਸੁਬੇਗ ਸਿੰਘ ਦੀ ਰੀਸ ਕਿਤੇ ਕਰਕੇ ਦਿਖਾਇਓ, ਚੜ੍ਹਿਓ ਸੱਚੀ ਮੁੱਚੀ ਤੁਹਾਨੂੰ ਪਤਾ ਲੱਗੇ। ਭਾਈ ਮਨੀ ਸਿੰਘ ਨੂੰ ਕਟਾਇਓ ਕਿਤੇ ਬੰਦ ਬੰਦ, ਜਿਹੜਾ ਐਮੀ ਵਿਰਕ ਨੂੰ ਪੁੱਛੇ ਨੂੰ ਆ ਜਾ ਬੰਦ ਬੰਦ ਕਟਾ ਅਤੇ ਫੇਰ ਤੇਰਾ ਗੀਤ ਬਣਾਉਂਦੇ ਆ ਉੱਤੇ ਗਵਾਲੀ, ਜਿਹੇ ਜਿਹੇ ਗੀਤ ਗਾਉਣੇ, ਜਿਹੇ ਜਿਹੇ ਕਹੇਂਗੇ ਉਹੋ ਜਿਹੇ ਗਵਾ ਲਈ, ਪਰ ਬੰਦ ਬੰਦ ਕਟਾਈ ਬਹਿ ਕੇ ਪਤਾ ਲੱਗੇ ਟੋਕਾ ਕਿਵੇਂ ਚੱਲਦਾ। ਐਵੇਂ ਯਾਰੋ ਜਿਹੜਾ ਉੱਠਦਾ ਜਿਹੜਾ ਉੱਠਦਾ ਸਿੱਖ ਕੌਮ ਦੁਆਲੇ, ਜਿਹੜਾ ਉੱਠਦਾ ਸਿੱਖ ਕੌਮ ਦੁਆਲੇ, ਉਹ ਸਿੱਖ ਕੌਮ ਤਾਂ ਆਪਣੇ ਆਪਣਾ ਜਥੇਦਾਰ ਹੀ ਰੋਈ ਜਾਂਦਾ। ਲੈ ਦੱਸ, ਜਥੇਦਾਰ ਆਪਣਾ ਹ- ਹਰਪ੍ਰੀਤ ਸਿੰਘ ਰੋਈ ਜਾਂਦਾ, ਤੁਸੀਂ ਜੋ ਜਥੇਦਾਰ ਹੀ ਰੋ ਪਿਆ, ਕੌਮ ਤਾਂ ਪਹਿਲਾਂ ਹੀ ਰੋਈ ਜਾਂਦੀ ਆ। ਆਪਾਂ ਤਾਂ ਪਹਿਲਾਂ ਹੀ ਲੀਡਰ ਲੈਸ ਹਾਂ ਯਾਰ। ਸੰਤ ਭਿੰਡਰਾਂ ਤੋਂ ਬਾਅਦ ਕੋਈ ਲੀਡਰ ਨਹੀਂ ਆਪਣਾ ਬਣਿਆ। ਸੰਤਾਂ ਕੋਲ ਇੱਕ ਐਸੀ ਕੋਈ ਗੱਲ ਆ ਜਾਂਦੀ ਸੀ ਨਾ ਕਿਤੇ ਵੀ ਕਿਸੇ ਅੰਮ੍ਰਿਤਧਾਰੀ ਬੰਦੇ ਨੂੰ ਗਲਤ ਜਾਂ ਪੁਲਿਸ ਵਾਲੇ ਨੇ ਜਾਂ ਕਿਸੇ ਨੇ ਗਲਤ ਕਾਰਵਾਈ ਕਰੀ ਹੈ, ਤੇ ਸੰਤਾਂ ਕਚੀਚੀ ਵੱਟ ਕੇ ਕਸੀਸ ਲੈਂਦੇ ਹੁੰਦੇ ਸੀ। ਸੰਤ ਜਰਨੈਲ ਸਿੰਘ ਉਹ ਕਚੀਚੀ ਵੱਟ ਕੇ ਮਸਾਂ ਹਿਰਦੇ 'ਚ ਗੱਲ ਉਤਰਦੀ ਸੀ ਉਹਨਾਂ ਦੇ ਇਹ ਵੀ ਯਾਰ ਮੇਰੇ ਸਿੰਘ ਨਾਲ, ਸਾਡੇ ਸਿੰਘ ਨਾਲ ਇਹ ਗੱਲ ਹੋਈ। ਕਿੱਥੋਂ ਲਿਆਓਗੇ ਇਹੋ ਜਿਹੇ ਕਿਰਦਾਰ ਤੁਸੀਂ ਯਾਰ? ਕਿਉਂ ਤੁਸੀਂ ਨਾਲੇ ਆਪਦੀ ਦੁਰਦਸ਼ਾ ਕਰਾਈ ਜਾਂਦੇ ਆ, ਨਾਲੇ ਤੁਸੀਂ ਮੂੰਹ ਚੜ੍ਹਦੇ ਆ ਕੌਮਾਂ ਦੇ, ਨਾਲੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਆ ਯਾਰ। ਮਾਫੀਆਂ ਮੂਫੀਆਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਮਾਫੀ ਯਾਰ, ਕਿਸੇ ਦੀ ਇੱਜ਼ਤ ਲੁੱਟ ਕੇ ਮੁੜ ਕੇ ਮਾਫੀ ਮੰਗ ਲਓ, ਤੂੰ ਮੇਰੀ ਭੈਣ ਹੈ, ਪਹਿਲਾਂ ਇੱਜ਼ਤ ਲੁੱਟ ਲਓ ਫਿਰ ਮਾਫੀ ਲੈ ਲਓ। ਇਹ ਮਾਫੀਆਂ ਮਾਫੀਆਂ ਦੇ ਵਿੱਚ ਇਹਨਾਂ ਨੇ ਕੌਮ ਨੂੰ ਰਗੜ ਕੇ ਰੱਖ ਦੇਣਾ। ਮਾਫੀ ਮੂਫੀ ਨਹੀਂ ਚਾਹੀਦੀ, ਬਸ ਜਾਂ ਤਾਂ ਇਹਨੂੰ ਕਹ ਵੀ ਆ ਜਾ ਡਾਂਗ 'ਤੇ ਸੋਟਾ ਕਰ ਕਰਾਂ ਹੁਣ ਹੁਣ ਆ ਤੈਨੂੰ ਹੁਣ ਮਿਲਾਂਗੇ, ਟੱਕਰਾਂਗੇ ਤੈਨੂੰ ਮੈਦਾਨ 'ਚ, ਫੇਰ ਹਟਣਗੇ ਜਦੋਂ ਇੱਕ ਦੋ ਝਟਕਾਏ ਹੋਏ। ਯਾਰ ਜਿਹੜਾ ਉੱਠਦਾ ਸਿੱਖ ਕੌਮ ਦੇ ਦੁਆਲੇ ਜਿਹੜਾ ਉੱਠਦਾ ਯਾਰ, ਆਪਾਂ ਤਾਂ ਸਾਰੇ ਹੀ ਜਿੰਨੇ ਵੀ ਆਪਾਂ ਜੀਵ ਜੰਤੂ ਬੈਠੇ ਹਾਂ, ਜਿੰਨੇ ਵੀ ਕੋਈ ਮੇਰਾ ਅਮੀਰ ਗਰੀਬ ਭਰਾ ਭੈਣ ਭਰਾ ਕੋਈ ਉੱਚਾ ਨੀਵਾਂ, ਯਾਰ ਸਾਰੇ ਸੋਚੋ ਆਪਾਂ ਇਸ ਗੱਲ ਨੂੰ ਵੀ ਆਪਣੀ ਕੌਮ ਦਾ ਮਜ਼ਾਕ ਕਿਉਂ ਉਡਾਈ ਜਾ ਰਹੇ ਆ ਯਾਰ, ਕਾਹ ਤੋਂ ਉਡਾਉਂਦਾ ਯਾਰ? ਆਪਾਂ ਸਿੱਖ ਹੈ, ਸਭ ਨੇ ਆਪਾਂ ਗੁਰੂ ਮਹਾਰਾਜ ਦੇ ਦਰ ਦਰ 'ਤੇ ਜਾਣਾ ਯਾਰ, ਉਹਨੂੰ ਕੀ ਜਵਾਬ ਦੇਵਾਂਗੇ ਜਾ ਕੇ ਵੀ ਅਸੀਂ ਸਿੱਖ ਕੌਮ ਦੇ ਵਿੱਚ ਜਨਮੇ ਸੀ, ਅਸੀਂ ਤੇਰਾ ਹਰਾ ਨਾਅਰਾ ਹੀ ਨਹੀਂ ਮਾਰਿਆ ਕਿਤੇ।
ਇੰਨਾ ਹੀ ਕਹਿ ਦਿਓ ਵੀ ਬਹੁਤ ਮਾੜੀ ਗੱਲ ਹੋਈ ਯਾਰ, ਬਹੁਤ ਮਾੜੀ ਕਰੀ ਐਮੀ ਵਿਰਕ ਨੇ, ਨਹੀਂ ਕਰਨੀ ਚਾਹੀਦੀ ਸੀ। ਆਹ ਗੱਲ ਵੀ ਨਹੀਂ ਕਿਸੇ ਦਾ, ਮੈਂ ਨੈੱਟ ਦੇਖੀ ਜਾਂਦਾ, ਕਿਸੇ ਨੇ ਨਹੀਂ ਕੁਛ ਕਿਹਾ। ਇੱਕ ਬਜ਼ੁਰਗ ਬੋਲਿਆ ਵਾ, ਆਹ ਜਿਹੜਾ ਆਪਣਾ ਜਥੇਦਾਰ ਆ, ਸਾਬਕਾ ਖਾੜਕੂ ਆ ਇੱਕ, ਉਹਦੀ ਮੈਂ ਤੇ ਨੈੱਟ 'ਤੇ ਦੇਖਦਾ ਸੀ, ਉਹ ਬਹੁਤ ਬੋਲਿਆ, ਉਹਨੇ ਬਹੁਤ ਗੱਲਾਂ ਸੁਣਾਈਆਂ ਯਾਰ ਸਿੱਖ ਕੌਮ ਦੀਆਂ, ਰੋਣ ਕਢਾਤਾ ਵੀ ਆਹ ਸਾਡੇ ਸਿੱਖ ਕੌਮ ਅਤੇ ਆਹ ਸਾਡੇ ਸਿੱਖ ਕੌਮ ਦਾ ਕਿਰਦਾਰ ਹੈ। ਭਾਈ ਤਾਰੂ ਸਿੰਘ ਨੇ ਖੋਪਰੀ ਲੁਹਾ ਲਈ ਅਤੇ ਇਹ ਨਹੀਂ ਕਿਹਾ ਵੀ ਮੈਂ ਦੀਨ ਧਰਮ ਛੱਡ ਦੂੰਗਾ, ਵੀ ਮੈਂ ਰੋਟੀ ਪਾਣੀ ਆਈਂ ਸਿੰਘਾਂ ਖਾਲਸੇ ਨੂੰ ਦੇਊਂਗਾ, ਜੋ ਮੇਰੇ ਘਰੇ ਆਊਗਾ ਮੈਂ ਤਾਂ ਛਕਾਊਂਗਾ। ਅਤੇ ਖੋਪਰੀ ਤਾਂ ਲੁਹਾ ਲਈ ਸੀ ਅਤੇ ਪਰ ਬਚਨ ਤੋਂ ਨਹੀਂ ਸੀ ਥੱਲੇ ਹੋਇਆ ਉਹ। ਭਾਈ ਸਾਹਿਬ ਸਿੰਘ ਅਤੇ ਸੁਬੇਗ ਸਿੰਘ ਨੇ ਨਾ ਹਿੰਦੂ ਸੀ, ਹਿੰਦੂਆਂ ਤੋਂ ਸਿੱਖ ਬਣੇ ਵੇ ਸੀ ਉਹ, ਅਤੇ ਉਹਨਾਂ ਦੋਨਾਂ ਪਿਓ ਪੁੱਤਾਂ ਨੇ ਈਨ ਨਹੀਂ ਮੰਨੀ। ਉਹਨਾਂ ਨੂੰ ਕਹਿੰਦੇ ਮੁਸਲਮਾਨ ਬਣ ਜਾਓ, ਕਹਿੰਦੇ ਨਹੀਂ ਬਣਨਾ, ਕਹਿੰਦੇ ਚਰਖੇ ਚੜ੍ਹ, ਕਹਿੰਦੇ ਚਾੜ੍ਹ ਦਿਓ, ਚੜ੍ਹ ਗਏ। ਭਾਈ ਮਨੀ ਸਿੰਘ ਨੂੰ ਬੰਦ ਬੰਦ ਕਹਿੰਦੇ ਕੱਟ ਲਓ, ਉਬਲਦੀਆਂ ਦੇਗਾਂ 'ਚ ਵਾਲੇ ਕਹਿੰਦੇ ਵਾਲ ਲਓ, ਕੋਈ ਨਹੀਂ ਅਸੀਂ ਨਹੀਂ ਮੰਨਦੇ, ਅਸੀਂ ਤਾਂ ਆਪਦੀ ਸਿੱਖੀ 'ਤੇ ਦ੍ਰਿੜ ਹੈ। ਅੱਜ ਕੱਲ੍ਹ ਤਾਂ ਯਾਰ ਹੁਣ ਤਾਂ ਐਸ਼ ਪ੍ਰਸਤੀ ਚਾਹੀਦੀ ਹੈ, ਕਿਹੜਾ ਸਿੱਖੀਆਂ ਸੁੱਖੀਆਂ ਇਹਨਾਂ 'ਤੇ, ਸਭ ਬਸ ਊਈਂ ਉਡਾਰੀਆਂ ਮਾਰੀਆਂ। ਕੋਈ ਜਿਹੜਾ ਸਿੱਖ ਕੌਮ ਦਾ ਕੋਈ ਅਸਲੀ ਲੀਡਰ ਤਾਂ ਬੋਲੂਗਾ, ਭਮੱਕੜ ਵਾਂਗੂ ਬੋਲੂ ਇਹਨਾਂ ਗੱਲਾਂ 'ਤੇ, ਨਹੀਂ ਉਹ ਤੋਂ ਜਰੀਆਂ ਜਾਣੀਆਂ ਇਹ ਗੱਲਾਂ ਜਿਹੜੀਆਂ ਅੱਜ ਹੋ ਰਹੀਆਂ ਪੰਜਾਬ 'ਚ। ਸਿੱਖਾਂ ਤੋਂ ਹੀ ਸਿੱਖਾਂ ਦੀਆਂ ਕੁੜੀਆਂ ਦੀਆਂ ਇੱਜ਼ਤਾਂ ਲੁਟਾਈ ਜਾਂਦੇ ਅਤੇ ਖੁਸ਼ ਹੋਈ ਜਾਂਦੇ। ਉੱਤੇ ਬੈਠੇ ਜਿਹੜੇ ਵੱਡੇ ਆ ਨਾ ਆਪਣੇ ਹਿੰ ਵੱਡੇ ਜਰਵਾਣੇ, ਉਹ ਹੱਸਦੇ ਆ ਕੌਮ ਨੂੰ ਦੇਖ ਕੇ ਵੀ ਦੇਖੋ ਇਹਨਾਂ ਦਾ ਜਲੂਸ ਆਪਦੀ ਕੱਢੀ ਜਾਂਦੇ ਆ। ਆਪਾਂ ਨੂੰ ਤਾਂ ਦੁਸ਼ਮਣ ਦੀ ਵੀ ਨਹੀਂ ਲੋੜ ਯਾਰ, ਆਪਾਂ ਤਾਂ ਆਪ ਹੀ ਲੱਗੇ ਪਏ ਆ ਇੱਕ ਦੂਜੇ ਤੋਂ ਦੀ। ਜੇ ਕੋਈ ਮੇਰੇ ਵਰਗਾ ਬੋਲਦਾ ਉਹਨੂੰ ਕਹਿੰਦੇ ਤੂੰ ਕਿਉਂ ਬੋਲਦਾ, ਤੂੰ ਆਹ ਕਰਦਾ, ਗੱਲਾਂ ਕਾਹਤੋਂ ਕਰਦਾ। ਯਾਰ ਮੈਂ ਸਿੱਖ ਦੇ ਨਾਤੇ ਬੋਲਦਾ, ਮੇਰਾ ਫਰਜ਼ ਆ। ਕੌਣ ਕਰੇ ਮੇਰੇ ਗੁਰੂ ਨਾਨਕ ਦੀ ਰੀਸ ਯਾਰ, ਕਿਉਂ ਕਰੇ? ਜਾਂ ਫਿਰ ਉਹੋ ਜਿਹਾ ਬਣ ਕੇ ਦਿਖਾਵੇ। ਲੈ ਚਾਰ ਦਾਸੀਆਂ ਤੁਰ ਕੇ ਰਹਿ ਭੁੱਖੇ ਭਾਣੇ, ਤੈਨੂੰ ਪਤਾ ਲੱਗੇ ਵੀ ਕਿਵੇਂ ਕਿਰਦਾਰ ਨਿਭਾਈਦੇ ਆ। ਇਹ ਹੈਗੀ ਜ਼ਰੂਰਤ ਕਿਸੇ 'ਚ ਮਹਾਰਾਜ ਦੇ ਬਰਾਬਰ ਖੜ੍ਹਨ ਦੀ? ਗੱਲਾਂ ਬਹੁਤ ਆ ਕਹਿਣ ਨੂੰ ਬਾਈ, ਇਹ ਸਿੱਖ ਕੌਮ ਦੀ ਖਾਤਰ ਬਹੁਤ ਗੱਲਾਂ ਕਹਿਣ ਨੂੰ ਜੀਅ ਕਰਦਾ, ਪਰ ਮੈਂ ਹਰਾ ਨਾਅਰਾ ਜ਼ਰੂਰ ਮਾਰਦਾ ਸਿੱਖ ਕੌਮ 'ਤੇ ਵੀ ਆਪਣਾ ਕੋਈ ਲੀਡਰ ਲੈਸ ਆਪਾਂ। ਅੱਜ ਕੋਈ ਲੀਡਰ ਨਹੀਂ ਸਿੱਖ ਕੌਮ ਦਾ, ਆਪੋ ਤਾਂ ਆਪ ਜਾ ਕੋਈ ਪੜਾਕੇ ਮਰਾਈ ਜਾਂਦਾ, ਕੋਈ ਵੱਡੇ ਵੱਡੇ ਡੈਕ ਲਾ ਕੇ ਉੱਚੀ ਉੱਚੀ ਗੀਤ ਸੁਣਾਈ ਜਾਂਦਾ ਲੋਕਾਂ ਬੁੜੀਆਂ ਨੂੰ ਯਾਰ, ਕੋਈ ਯਾਰ ਕੋਈ ਕੁਛ ਕਰੀ ਜਾਂਦਾ, ਕੋਈ ਕਿਸੇ ਜੇ ਮਾੜਾ ਜਿਹਾ ਕਿਸੇ ਨੂੰ ਕਦੇ ਪੁੜਕ ਕੇ ਗਲ ਨੂੰ ਪੈਂਦਾ ਯਾਰ। ਇਹ ਗੱਲਾਂ ਆਪਣੀਆਂ ਸਿੱਖਾਂ ਦੀਆਂ ਨਹੀਂ ਹੈ।
ਅਨੰਦਪੁਰ ਸਾਹਿਬ ਜਾਂਦੇ ਹਾਂ, ਉੱਥੇ ਹੁਣ ਮਾੜਾ ਜਿਹਾ ਫਰਕ ਦਾ ਰੁਕਿਆ ਸੀ ਕੰਮ। ਪਹਿਲਾਂ ਤਾਂ ਯਾਰ ਜੇ ਕੋਈ ਕੁ ਕੁੜੀਆਂ ਬੁੜੀਆਂ ਲੰਘਦੀਆਂ ਪਟਾਕੇ ਅਤੇ ਆਹ ਟਰੈਕਟਰ ਹੁਰ ਹੁਰ ਇੱਧਰ ਨੂੰ ਲਈ ਜਾਂਦੇ, ਉੱਧਰੋਂ ਇੱਧਰ ਨੂੰ ਲਈ ਭਜਾਈ ਫਿਰਦੇ ਆ। ਇਹ ਕੰਮ ਯਾਰ ਆਪਣੀ ਕੌਮ ਦੇ ਥੋੜ੍ਹੋ ਯਾਰ। ਆਪਾਂ ਗਏ ਕਿੱਥੇ ਆ? ਅਨੰਦਪੁਰ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੇਰਾਂ ਨਿਕਲੇ, ਮੁੜ ਕੇ ਵੜੇ ਨਹੀਂ। ਕੱਢੇ ਕੀ ਨਹੀਂ ਸੀ ਇਹਨਾਂ ਹਿੰਦੂ ਰਾਜਿਆਂ ਨੇ ਵੀ ਕੇਰਾਂ ਨਿਕਲ ਜਾਓ ਇੱਥੋਂ ਜੀ, ਫੇਰ ਭਲਾ ਆ ਜਾਓ, ਭਲਾ ਨਾ ਆ ਜਾਓ। ਕਿਹਨੇ ਆਉਣਾ ਸੀ ਯਾਰ? ਕੇਰਾਂ ਕੱਢ ਕੇ ਕੋਈ ਘਰ ਕਿਸੇ ਦਾ ਉਜਾੜ ਦਿੰਦਾ ਜਦੋਂ, ਫਿਰ ਵੜਦਾ ਨਾ ਤੂੰ ਉਹ ਘਰ ਦੇ ਵਿੱਚ, ਉਜੜੇ ਵੇ ਘਰ 'ਚੋਂ। ਦਸਵੇਂ ਪਾਤਸ਼ਾਹ ਮੁੜ ਕੇ ਨਹੀਂ ਅਨੰਦਪੁਰ 'ਚ ਗਏ। ਕੇਰਾਂ ਉੱਥੋਂ ਜਦੋਂ ਜੁੱਲੀ ਬਿਸਤਰਾ ਚੱਕ ਲਿਆ, ਪਰਿਵਾਰ ਵਾਰਤਾ ਉਹਦਾ ਸਾਰਾ ਵਾਰਿਆ। ਕਿਉਂ? ਕਿਉਂਕਿ ਨਿਰਾਲੇ ਕੱਢ ਲਿਆ। ਚਲੋ ਉਹ ਨਿਕਲਣ ਤੋਂ ਨਹੀਂ ਗਏ ਤਾਂ ਇੱਕ ਉਹਨਾਂ ਨੇ ਕੌਤਕ ਕਰਕੇ ਦਿਖਾਇਆ, ਪਰ ਜੇ ਆਪਾਂ ਉਸ ਪਰਿਵਾਰ ਦੇ ਹਿਸਾਬ ਨਾਲ ਜਾਈਏ ਤਾਂ ਨਿਰਾਲੇ ਕੱਢ ਕੇ ਕਰੇ ਨਾ ਕੰਮ। ਮਹਾਰਾਜ ਨੂੰ ਨਿਰਾਲੇ ਕੱਢ ਲਿਆ, ਬੱਚੇ ਅੱਡ ਕਰਾਤੇ, ਕਿਉਂਕਿ ਹੋਣੀ ਸੀ ਜਦੋਂ ਵਿਛੋੜਾ ਤਾਂ ਪੈਣਾ ਹੀ ਸੀ। ਜਦੋਂ ਆਪਾਂ ਨਿਖੜਦੇ ਹਾਂ, ਤੁਰਦੇ ਹਾਂ, ਐਡਾ ਵੱਡਾ ਵਹੀਰ, ਉਹਦੇ ਵਿੱਚ ਕੋਈ ਮੁਸੀਬਤ ਪੈ ਜੇ, ਜੰਗ ਯੁੱਧ ਮਗਰ ਲੱਗ ਜੇ, ਗੋਲੀਆਂ ਚੱਲਣ, ਕਿਰਪਾਨਾਂ ਆਪਣੇ ਚੱਲਣ, ਅਤੇ ਆਪਾਂ ਅੱਡੋ ਫਾਟੀ ਤਾਂ ਹੋਣਾ ਹੀ ਹੈ। ਛੋਟੇ ਸਾਹਿਬਜ਼ਾਦੇ ਮਾਤਾ ਪਾਸੇ ਇੱਕ ਪਾਸੇ, ਵੱਡੇ ਇੱਕ ਪਾਸੇ, ਮਾਤਾਵਾਂ ਕਿਸੇ ਪਾਸੇ, ਸਿੰਘ ਕਿਸੇ ਪਾਸੇ। ਐਡੇ ਐਡੇ ਵੱਡੇ ਵੱਡੇ ਆਪਣੇ ਦੇ ਕਾਰਨਾਮੇ ਹੋਏ ਆ। ਉਹ ਲੋਕੋ ਸਮਝ ਜੋ ਯਾਰ, ਨਾ ਕਰਿਆ ਕਰੋ ਇਹਨਾਂ ਦੀਆਂ ਰੀਸਾਂ, ਆਪਾਂ ਕਰਨ ਦੇ ਯੋਗ ਨਹੀਂ ਹੈ। ਆਪਾਂ ਤਾਂ ਮੰਨਣ ਵਾਲੇ, ਬਸ ਐਂ ਕਿਹਾ ਕਰੋ, ਹੇ ਸੱਚੇ ਪਾਤਸ਼ਾਹ ਸਾਨੂੰ ਬਖਸ਼ ਲਾ ਬਸ। ਸਾਨੂੰ ਤਾਂ ਇੰਨਾ ਹੀ ਬੜਾ ਵੀ ਆਪਦੀ ਬਾਣੀ ਦੇ ਲੜ ਲਾਈ ਰੱਖ, ਆਪਦੇ ਚੰਗੇ ਕਾਰਜਾਂ ਦੇ ਹੱਥ ਲਾਈ ਰੱਖ ਬਸ। ਅਸੀਂ ਤਾਂ ਇੰਨੇ ਜੋਗੇ ਸਾਨੂੰ ਰੱਖ ਲਾ, ਬਹੁਤ ਹੈ। ਕਿਰਦਾਰ ਆਪਾਂ ਨਿਭਾਉਣ ਵਾਲੇ ਕਿੱਥੇ ਆ? ਇੰਨੀ ਜੁਰਤ ਆਪਣੇ ਵਿੱਚ ਕਿੱਥੇ ਆ? ਮੇਰੇ ਵੀਰ, ਬਸ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਯਾਰ ਜੇ ਵੀ ਇਹੋ ਜਿਹੀ ਕੋਈ ਗੱਲ ਹੁੰਦੀ ਉੱਥੇ ਹਰਾ ਨਾਰਾ ਜ਼ਰੂਰ ਮਾਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।